ਕੌਰ ਜੀ ਅਤੇ ਉਹਨਾਂ ਦੇ ਜਥੇ ਪਾਸੋਂ ਰੱਬੀ ਬਾਣੀ ਦਾ ਕੀਰਤਨ ਸਰਵਣ ਕੀਤਾ। ਦਾਸ ਨੂੰ ਹੁਕਮ ਹੋਇਆ ਕੁਝ ਸਮਾਂ ਆਪ ਜੀ ਦੇ ਨਾਲ ਗੁਰਮਤਿ ਵਿਚਾਰਾਂ ਦੀ ਸਾਂਝ ਪਾਉਣ ਦਾ। ਆਪ ਜੀਆਂ ਨੂੰ ਸਤਿਗੁਰੂ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੇ ਪਹਿਲੇ ਪ੍ਰਕਾਸ਼ ਪੁਰਬ ਦੀਆਂ ਲੱਖ ਲੱਖ ਵਧਾਈਆਂ ਹੋਵਣ। ਨਾਲ ਹੀ ਅੱਜ ਦੇ ਦੀਵਾਨ ਵਿੱਚ ਗੁਰੂ ਤੇਗ ਬਹਾਦਰ ਮਹਾਰਾਜ ਜੀ ਦੇ 350ਵੇਂ ਸ਼ਹੀਦੀ ਪੁਰਬ ਨੂੰ ਮਨਾ ਰਹੇ ਹਾਂ। ਬਹੁਤ ਵੱਡੇ ਚੈਲੰਜਸ ਨੇ ਸਿੱਖਾਂ ਵਾਸਤੇ। ਸਭ ਤੋਂ ਵੱਡਾ ਚੈਲੰਜ ਹੈ ਕਿ ਗੁਰਬਾਣੀ ਸਿੱਖ ਦੇ ਜੀਵਨ ਦਾ ਆਧਾਰ ਹੈ। ਗੁਰੂ ਨਾਨਕ ਸਾਹਿਬ ਸੱਚੇ ਪਾਤਸ਼ਾਹ ਜੀ ਅਕਾਲ ਪੁਰਖ ਦੇ ਦਰ ਤੋਂ ਧੁਰ ਕੀ ਬਾਣੀ ਲੈ ਕੇ ਆਏ। ਉਹਨਾਂ ਨੇ ਸੰਸਾਰ ਭਰ ਵਿੱਚ ਵਿਚਰ ਕੇ ਭਗਤ ਸਾਹਿਬਾਨ ਉਹਨਾਂ ਦੀ ਬਾਣੀ ਨੂੰ ਇਕੱਤਰ ਕੀਤਾ। ਗੁਰੂ ਅਰਜਨ ਦੇਵ ਸੱਚੇ ਪਾਤਸ਼ਾਹ ਜੀ ਦੀ ਸ਼ਹਾਦਤ ਇਸ ਬਾਣੀ ਦੇ ਵਾਸਤੇ ਹੋਈ ਹੈ। ਦਸਮ ਪਿਤਾ ਜੀ ਨੇ ਪ੍ਰਤੱਖ ਇਹ ਗੱਲ ਕਹਿ ਦਿੱਤੀ ਕਿ ਸਭ ਸਿੱਖਨ ਕੋ ਹੁਕਮ ਹੈ ਗੁਰੂ ਮਾਨਿਓ ਗ੍ਰੰਥ। ਮੈਂ ਜਿਸ ਸੰਸਾਰ ਵਿੱਚ ਵਿਚਰਦਾ ਹਾਂ ਸੰਗਤ, ਅੱਜ ਸੰਸਾਰ ਦੇ ਦੋ ਵੱਡੇ ਧਰਮ ਡਿਬੇਟ ਕਰ ਰਹੇ ਨੇ ਆਪਣੇ ਆਪਣੇ, ਇਸਲਾਮ ਤੇ ਈਸਾਈਅਤ, ਕਿ ਉਹਨਾਂ ਦੇ ਧਰਮ ਗ੍ਰੰਥਾਂ ਵਿੱਚ ਕੀ ਲਿਖਿਆ ਹੋਇਆ ਆ। ਜਦੋਂ ਮੈਂ ਉਹਨਾਂ ਨੂੰ ਨੇੜੇ ਹੋ ਕੇ ਇਹ ਗੱਲ ਪੁੱਛੀ ਕਿ ਕੀ ਤੁਹਾਡੇ ਪੈਗੰਬਰਾਂ ਵੱਲੋਂ ਇਹ ਗ੍ਰੰਥ ਲਿਖੇ ਹੋਏ ਨੇ, ਉਹ ਕਹਿਣ ਲੱਗੇ, ਨਹੀਂ, ਇਹ ਉਹਨਾਂ ਤੋਂ ਬਾਅਦ ਵਿੱਚ ਲਿਖੇ ਗਏ ਨੇ। ਗੱਲ ਨੂੰ ਸੰਗਤ ਸਮਝ ਲੈਣਾ, ਜਿਨ੍ਹਾਂ ਦੇ ਪੈਗੰਬਰਾਂ ਨੇ ਆਪਣੇ ਹੱਥੀਂ ਇੱਕ ਵੀ ਸ਼ਬਦ ਨਹੀਂ ਲਿਖਿਆ, ਉਹ ਉਹਨਾਂ ਕਿਤਾਬਾਂ ਨੂੰ ਰੋਜ਼ ਕੋਟ ਕਰ ਰਹੇ ਨੇ ਸੰਸਾਰ ਭਰ ਦੇ ਵਿੱਚ, ਸਕੂਲਾਂ ਵਿੱਚ, ਕਾਲਜਾਂ ਵਿੱਚ। ਜਿਹਨੂੰ ਆਪਣੇ ਹੱਥੀਂ ਸਤਿਗੁਰੂ ਮਹਾਰਾਜ ਨੇ ਪੋਥੀ ਪਰਮੇਸ਼ਰ ਕਾ ਥਾਨ ਕਿਹਾ, ਜਿਹਨੂੰ ਧੰਨ ਗੁਰੂ ਨਾਨਕ ਸਾਹਿਬ ਮਹਾਰਾਜ ਜੀ ਨੇ ਕਿਹਾ, ਜੈਸੀ ਮੈਂ ਆਵੈ ਖਸਮ ਕੀ ਬਾਣੀ, ਤੈਸੜਾ ਕਰੀ ਗਿਆਨ ਵੇ ਲਾਲੋ। ਜੇ ਸਤਿਗੁਰੂ ਸੱਚੇ ਪਾਤਸ਼ਾਹ ਜੀ ਨੇ ਕਾਗਦ ਕਲਮ ਦਵਾਤ ਲੈ ਕੇ ਧੁਰ ਕੀ ਬਾਣੀ ਨੂੰ ਆਪਣੇ ਹੱਥਾਂ ਨਾਲ ਲਿਖਿਆ, ਜਿਸ ਧੁਰ ਕੀ ਬਾਣੀ ਵਿੱਚ ਭਗਤ ਸਾਹਿਬਾਨ, ਭੱਟ ਸਾਹਿਬਾਨ ਜੀ ਦੀ ਬਾਣੀ ਨੂੰ ਸਤਿਗੁਰੂ ਗੁਰੂ ਅਰਜਨ ਦੇਵ ਮਹਾਰਾਜ ਸੱਚੇ ਪਾਤਸ਼ਾਹ ਜੀ ਨੇ ਗੁਰੂ ਗ੍ਰੰਥ ਵਿੱਚ ਲਿਖ ਕੇ ਤੇ ਪਹਿਲਾ ਪ੍ਰਕਾਸ਼ ਸ੍ਰੀ ਦਰਬਾਰ ਸਾਹਿਬ ਵਿਖੇ ਕੀਤਾ। 2.5 ਸਾਲ ਦਾ ਸਮਾਂ ਗੁਰੂ ਗ੍ਰੰਥ ਸਾਹਿਬ ਜੀ ਦੇ ਪਹਿਲੇ ਪ੍ਰਕਾਸ਼ ਤੱਕ ਪਹੁੰਚਣ ਦਾ ਲੱਗਦਾ ਹੈ, ਜਦੋਂ ਗੁਰੂ ਅਰਜਨ ਦੇਵ ਮਹਾਰਾਜ ਜੀ ਭਾਈ ਗੁਰਦਾਸ ਜੀ ਦੇ ਕੋਲੋਂ ਗੁਰੂ ਗ੍ਰੰਥ ਸਾਹਿਬ ਜੀ ਦੇ ਸਰੂਪ ਲਿਖਵਾਉਂਦੇ ਨੇ।
ਬਾਣੀ ਦੀਆਂ ਪੋਥੀਆਂ ਪਹੁੰਚੀਆਂ ਗੁਰੂ ਨਾਨਕ ਸਾਹਿਬ ਰਾਹੀਂ ਗੁਰੂ ਅੰਗਦ ਦੇਵ ਮਹਾਰਾਜ ਕੋਲ, ਗੁਰੂ ਅੰਗਦ ਦੇਵ ਤੋਂ ਗੁਰੂ ਅਮਰਦਾਸ, ਗੁਰੂ ਅਮਰਦਾਸ ਮਹਾਰਾਜ ਤੋਂ ਗੁਰੂ ਰਾਮਦਾਸ, ਤੇ ਗੁਰੂ ਰਾਮਦਾਸ ਮਹਾਰਾਜ ਜੀ ਨੇ ਸਾਰੀ ਬਾਣੀ ਧੰਨ ਗੁਰੂ ਅਰਜਨ ਦੇਵ ਮਹਾਰਾਜ ਨੂੰ ਦਿੱਤੀ। ਉਹ ਬਾਣੀ ਦੀਆਂ ਪੋਥੀਆਂ ਸ਼੍ਰੀ ਰਾਮਸਰ ਸਾਹਿਬ ਵਿਖੇ ਲੈ ਕੇ ਆਉਂਦੇ ਨੇ ਤੇ ਬਾਣੀ ਲਿਖਵਾ ਕੇ, ਸੋਧ ਕੇ ਆਪਣੇ ਨਾਲ ਹੀ ਕੋਠਾ ਸਾਹਿਬ ਰਾਤ ਨੂੰ ਲੈ ਜਾਂਦੇ ਨੇ, ਤਾਂ ਕਿ ਇਸ ਬਾਣੀ ਵਿੱਚ ਕੋਈ ਰਲਾ ਨਾ ਪਵੇ। ਅੱਜ ਦੀ ਸਾਡੇ ਵਾਸਤੇ ਸਭ ਤੋਂ ਵੱਡਾ ਚੈਲੰਜ ਹੈ ਕਿ ਸਿੱਖ ਗੁਰਬਾਣੀ ਦੇ ਹਵਾਲੇ ਦੇ ਕੇ ਗੱਲ ਨਹੀਂ ਕਰ ਰਿਹਾ। ਅੱਜ ਸਿੱਖ ਗੁਰਬਾਣੀ ਦੇ ਪ੍ਰਮਾਣ ਦੇ ਕੇ ਆਪਣੇ ਜੀਵਨ ਨੂੰ ਸੇਧ ਨਹੀਂ ਲੈ ਰਿਹਾ। ਅਸੀਂ ਜਦੋਂ ਦੋ ਤਿੰਨ ਸਿੱਖ ਇਕੱਠੇ ਹੋ ਕੇ ਬੈਠਦੇ ਹਾਂ ਤੇ ਅਸੀਂ ਆਮ ਮਨੁੱਖਾਂ ਦੀ ਬਣਾਈ ਮਰਿਆਦਾ ਨੂੰ ਜਾਂ ਆਮ ਮਨੁੱਖਾਂ ਦੇ ਜੀਵਨ ਉਦਾਹਰਣਾਂ ਨੂੰ ਸਾਹਮਣੇ ਰੱਖ ਕੇ ਇੱਕ ਦੂਜੇ ਨਾਲ ਲੜਦੇ ਹਾਂ। ਜਿਹੜੀ ਬਾਣੀ ਨੇ ਸਾਨੂੰ ਇਕੱਠਿਆਂ ਕਰਨਾ ਸੀ, ਉਹ ਸਿੱਖਾਂ ਤੱਕ ਪਹੁੰਚ ਨਹੀਂ ਸਕੀ। ਅਸੀਂ ਇਹ ਸਮਾਗਮ ਇਸੇ ਕਰਕੇ ਆਰੰਭ ਕੀਤੇ ਨੇ। ਸਮਾਗਮ ਤਾਂ ਹੋਰ ਵੀ ਹੋ ਰਹੇ ਨੇ। ਕਈ ਵਾਰੀ ਸਿੰਘ ਪੁੱਛਦੇ ਆ ਜੀ ਇਹ ਕਿਉਂ? ਇਸ ਕਰਕੇ ਕਿ ਇੱਥੇ ਕਿਸੇ ਬਾਬਾ ਜੀ ਦੀ ਬਰਸੀ ਨਹੀਂ ਮਨਾਈ ਜਾਏਗੀ, ਇੱਥੇ ਗੁਰੂ ਗ੍ਰੰਥ ਸਾਹਿਬ ਜੀ ਦਾ ਪ੍ਰਕਾਸ਼ ਪੁਰਬ ਮਨਾਇਆ ਜਾਵੇਗਾ। ਤੇ ਬੇਨਤੀ ਕਰਾਂਗਾ, ਸਤਿਗੁਰਾਂ ਦੇ ਪ੍ਰਕਾਸ਼ ਪੁਰਬ ਪਹਿਲੋਂ ਮਨਾ ਲਓ, ਬਾਕੀ ਕੰਮ ਬਾਅਦ ਚ ਕਰ ਲਿਓ। ਗੁਰ ਜੈਸਾ ਨਾਹੀ ਕੋ ਦੇਵ, ਜਿਸ ਮਸਤਕ ਭਾਗ ਸੋ ਲਾਗਾ ਸੇਵ। ਅੱਜ ਸੰਗਤ ਜੀ ਬੇਨਤੀ ਕਰਾਂਗਾ, ਜਦੋਂ ਸਾਡੇ ਬੱਚੇ ਸਕੂਲਾਂ ਕਾਲਜਾਂ ਵਿੱਚ ਜਾ ਰਹੇ ਨੇ ਨਾ, ਕਿਉਂਕਿ ਸਾਡੇ ਘਰ ਵਿੱਚ ਲੱਗੀਆਂ ਹੋਈਆਂ ਤਸਵੀਰਾਂ, ਉਹਨੂੰ ਮੱਥਾ ਟੇਕ ਕੇ ਜੋਤ ਜਗਾ ਕੇ ਅਸੀਂ ਤੁਰ ਪੈਂਦੇ ਹਾਂ, ਜਿਹੜੀ ਗੁਰਬਾਣੀ ਦੀ ਜੋਤ ਹੈ ਉੱਥੋਂ ਤੱਕ ਨਹੀਂ ਪਹੁੰਚੇ ਤੇ ਸਾਡੇ ਬੱਚੇ ਅੱਜ ਧਰਮ ਤਬਦੀਲ ਕਰ ਰਹੇ ਨੇ। ਮੈਨੂੰ ਕਈ ਵਾਰੀ ਯੂਨੀਵਰਸਿਟੀ ਵਿੱਚ ਟਾਕ ਕਰਨ ਵਾਸਤੇ ਜਾਣਾ ਪੈਂਦਾ ਹੈ। ਪ੍ਰਿਜ਼ਨਸ ਦੇ ਵਿੱਚ ਨੌਜਵਾਨ ਆਉਂਦੇ ਨੇ, ਬਹੁਤੇ ਨੌਜਵਾਨ ਤਿੰਨ ਮੁੱਢਲੇ ਸਵਾਲਾਂ ਦਾ ਜਵਾਬ ਨਹੀਂ ਦੇ ਸਕਦੇ ਕਿ ਸਾਡਾ ਪਰਮੇਸ਼ਰ ਕੌਣ ਹੈ, ਸਾਡਾ ਗੁਰੂ ਕੌਣ ਹੈ ਤੇ ਗੁਰੂ ਕਾ ਸਿੱਖ ਕੌਣ ਹੈ। ਜੇ ਇਹ ਮੁੱਢਲੇ ਸਵਾਲ ਸਾਨੂੰ ਗੁਰਦੁਆਰਾ ਸਾਹਿਬ ਤੋਂ, ਸਾਡੇ ਮਾਂ ਪਿਓ ਕੋਲੋਂ, ਸੰਗਤ ਕੋਲੋਂ ਨਹੀਂ ਮਿਲੇ, ਤੇ ਸਮਝ ਲੈਣਾ ਸਾਡਾ ਬੱਚਾ ਅੱਜ ਨਹੀਂ ਤੇ ਕੱਲ੍ਹ ਗੁਰੂ ਕੀ ਸਿੱਖੀ ਛੱਡ ਕੇ ਚਲਿਆ ਜਾਏਗਾ। ਮੇਰੇ ਕੋਲ ਇੰਨਾ ਸਮਾਂ ਨਹੀਂ ਕਿ ਜ਼ਿਆਦਾ ਵਿਸਤਾਰ ਸਹਿਤ ਜਾਵਾਂ, ਪਰ ਜੇ ਪਰਮੇਸ਼ਰ ਜੀ ਦਾ ਸਰੂਪ ਦੇਖਣਾ ਹੈ ਤੇ ਮੂਲ ਮੰਤਰ ਹੈ ਇੱਕ ਓੰਕਾਰ ਤੋਂ ਲੈ ਕੇ ਗੁਰ ਪ੍ਰਸਾਦ ਤੱਕ। ਇਹ ਸਾਡਾ ਵਾਹਿਗੁਰੂ ਹੈ, ਸਾਡਾ ਅਕਾਲ ਪੁਰਖ ਹੈ, ਸਾਡਾ ਰੱਬ ਹੈ। ਇਹ ਬੱਚਿਆਂ ਨੂੰ ਪੂਰਨ ਰੂਪ ਵਿੱਚ ਉਹਨਾਂ ਦੇ ਮਨ 'ਚ ਪਾ ਦਿਓ, ਕਿਉਂਕਿ ਕਦੇ ਜਾ ਕੇ ਉਹਨਾਂ ਦੇ ਧਾਰਮਿਕ ਸਥਾਨਾਂ ਤੇ ਦੇਖਣਾ, ਜਿੱਥੇ ਸਾਡੇ ਗੁਰਦੁਆਰਿਆਂ ਵਿੱਚ ਊੜਾ ਐੜਾ ਪੜ੍ਹਾ ਕੇ ਜਾਂ ਪੰਜਾਬੀ ਦੀ GCSE A level ਕਰਾ ਕੇ ਅਸੀਂ ਬਹੁਤ ਪ੍ਰਾਊਡ ਕਰਦੇ ਹਾਂ, ਉੱਥੇ ਉਹਨਾਂ ਦੇ ਧਾਰਮਿਕ ਸਥਾਨਾਂ ਦੇ ਉਹਨਾਂ ਦੇ ਧਾਰਮਿਕ ਗ੍ਰੰਥ ਜ਼ੁਬਾਨੀ ਯਾਦ ਕਰਾਏ ਜਾ ਰਹੇ ਨੇ। ਤੇ ਸਾਡੇ ਬੱਚੇ ਨਾਲ ਜਦੋਂ ਗੱਲ ਕਰਨਗੇ, ਸਾਡੇ ਬੱਚੇ ਉਹਨਾਂ ਸਾਹਮਣੇ ਟਿਕ ਨਹੀਂ ਸਕਣਗੇ। ਅਸੀਂ ਕੁਝ ਕੁ ਜਾਣੇ ਸਿਰਫ ਕਹਿੰਦੇ ਰਹਿ ਜਾਂਗੇ, ਰਾਜ ਕਰੇਗਾ ਖਾਲਸਾ, ਪਰ ਅਸਲੀਅਤ ਵਿੱਚ ਖਾਲਸਾਈ ਸੋਚ ਸਾਡੇ ਬੱਚਿਆਂ ਤੱਕ ਨਾ ਅਸੀਂ ਪਹੁੰਚਾ ਰਹੇ ਹਾਂ, ਨਾ ਸਾਡੇ ਵੱਲੋਂ ਜਿੰਨੇ ਉੱਦਮ ਉਪਰਾਲੇ ਹੋਣੇ ਚਾਹੀਦੇ ਨੇ ਹੋ ਰਹੇ ਨੇ।
ਸਤਿਗੁਰੂ ਮਹਾਰਾਜ ਜੀ ਨੇ ਸਾਨੂੰ ਸਪਸ਼ਟ ਕਿਹਾ, ਕਹਿਣ ਲੱਗੇ, ਸਿੱਖੋ ਸ਼ਬਦ ਪਿਆਰਿਓ, ਜਨਮ ਮਰਨ ਕੀ ਟੇਕ, ਮੁਖ ਉਜਲ ਸਦਾ ਸੁਖੀ, ਨਾਨਕ ਸਿਮਰਤ ਏਕ। ਸੰਗਤ ਜੀ, ਸਿੱਖ ਸ਼ਬਦ ਦਾ ਪੁਜਾਰੀ ਹੈ, ਸ਼ਬਦ ਨੂੰ ਪਿਆਰ ਕਰਨ ਵਾਲਾ ਹੈ। ਜਿੱਥੇ ਵੀ ਸ਼ਬਦ ਦੀ ਕਮਾਈ ਵਾਲਾ ਸਿੱਖ ਦੇਖੋਗੇ, ਉਹਦਾ ਸਤਿਕਾਰ ਕਰਨਾ, ਉਸ ਦੀ ਸੰਗਤ ਕਰਨੀ, ਪਰ ਕਦਾਚਿਤ ਉਸ ਨੂੰ ਗੁਰੂ ਤੇ ਗੁਰੂ ਦੇ ਬਰਾਬਰਤਾ ਨਹੀਂ ਦੇਣੀ। ਅੱਜ ਹੋ ਕੀ ਰਿਹਾ ਹੈ? ਗੁਰੂ ਨੇ ਸਿੱਖੋ ਸ਼ਬਦ ਪਿਆਰਿਆ ਕਿਹਾ ਸੀ ਤੇ ਅਸੀਂ ਗੁਰੂ ਦੇ ਸ਼ਬਦ ਦੇ ਪਿਆਰ ਦੀ ਬਜਾਏ ਔਗਣਾਂ ਨੂੰ ਜ਼ਿਆਦਾ ਪਿਆਰ ਕਰ ਰਹੇ ਹਾਂ। ਜਿੰਨੀ ਮਨਮਤ ਦਾ ਪ੍ਰਚਾਰ ਸਾਡੇ ਸੋਸ਼ਲ ਮੀਡੀਆ ਤੇ ਹੈ, ਜਿੰਨੀ ਮਨਮਤ ਦੀ ਗੱਲ ਸਾਡੇ ਘਰਾਂ ਵਿੱਚ ਹੈ, ਜਿੰਨੀ ਮਨਮਤ ਦੀ ਗੱਲ ਸਾਡੇ ਲਿਟਰੇਚਰ ਵਿੱਚ ਆ ਗਈ, ਅੱਜ ਉਸ ਨੂੰ ਬਦਲਣ ਦਾ ਸਮਾਂ ਹੈ। ਉਸ ਨੂੰ ਪਾਸੇ ਕਰਕੇ ਅੱਜ ਗੁਰਮਤਿ ਦੀ ਗੱਲ, ਗੁਰਸਿੱਖਾਂ ਦੀ ਗੱਲ, ਜਿਨ੍ਹਾਂ ਨੇ ਗੁਰਸਿੱਖੀ ਨੂੰ ਜੀਵਨ ਵਿੱਚ ਜੀਵਿਆ, ਉਹਨਾਂ ਦੀ ਉਦਾਹਰਣ ਆਪਣੇ ਪਰਿਵਾਰ ਵਿੱਚ ਪਹੁੰਚਾਉਣੀ ਪਵੇਗੀ, ਤਾਂ ਕਿ ਤਿੰਨਾ ਦੇਖ ਮਨ ਚਾਉ ਉਠੰਦਾ, ਹਉ ਕਦ ਪਾਈ ਗੁਣ ਤਾਸਾ। ਮੈਂ ਕਦੋਂ ਉਹਨਾਂ ਗੁਰਮੁਖਾਂ ਵਰਗਾ ਬਣਾਂ ਜਿਨ੍ਹਾਂ ਨੇ ਸਿੱਖੀ ਕੇਸਾਂ ਸੁਆਸਾਂ ਸੰਗ ਨਿਭਾਈ। ਮੈਂ ਚਿੰਤਾਵਾਂ ਦੀਆਂ ਗੱਲ ਕੀਤੀਆਂ, ਹੈ ਨੇ ਚਿੰਤਾਵਾਂ, ਤੇ ਹੱਲ ਵੀ ਇਹਦੇ ਵਿੱਚ ਜੇ ਪੰਥ ਨੇ ਦਿੱਤਾ ਹੋਇਆ। ਪੰਥ ਕਹਿੰਦਾ, ਸਿੱਖਾ, ਜਦੋਂ ਗੁਰੂ ਸਾਹਿਬਾਨ ਜੀ ਨੂੰ ਚੇਤੇ ਕਰੇ ਨਾ, ਤੇ ਤੈਨੂੰ ਚੇਤੇ ਵਿੱਚ ਆਵੇ ਦਸਾਂ ਪਾਤਸ਼ਾਹੀਆਂ ਦੀ ਜੋਤ, ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਪਾਠ ਦੀਦਾਰ ਦਾ ਧਿਆਨ ਧਰ ਕੇ, ਬੋਲੋ ਜੀ, ਤੇਰੀ ਸੁਰਤ ਵਿੱਚ ਗੁਰੂ ਗ੍ਰੰਥ ਸਾਹਿਬ ਜੀ ਦੀ ਬਾਣੀ ਨਿਵਾਸ ਕਰੇ, ਤੇਰਾ ਧਿਆਨ ਰਵੇ। ਗੁਰੂ ਗੁਰੂ ਗੁਰ ਕਰ ਮਨ ਮੋਰ, ਗੁਰੂ ਬਿਨਾ ਮੈਂ ਨਾਹੀ ਹੋਰ। ਸੰਗਤ, ਭਾਰਤ ਦੇ ਪ੍ਰਧਾਨ ਮੰਤਰੀ ਨੇ ਗੱਲ ਕੀਤੀ ਪਿਛਲੇ ਦਿਨੀਂ, ਗੁਰੂ ਤੇਗ ਬਹਾਦਰ ਜੀ ਦੀ ਸ਼ਹਾਦਤ ਭਾਰਤੀ ਸੰਸਕ੍ਰਿਤੀ ਕਰਕੇ ਹੋਈ ਹੈ। ਅਸੀਂ ਨਹੀਂ ਬੋਲੇ। ਭਾਰਤੀ ਸੰਸਕ੍ਰਿਤੀ ਕਰਕੇ ਨਹੀਂ ਹੋਈ ਹੈ ਸੰਗਤ। ਗੁਰੂ ਸਾਹਿਬ ਤੋਂ ਪਹਿਲੋਂ ਦੀ ਭਾਰਤੀ ਸੰਸਕ੍ਰਿਤੀ, ਸ਼ੂਦ ਸ਼ੂਦ ਕਰ ਪਕੜ ਉਠਾਇਓ, ਕਹਾਂ ਕਰੋ ਬਾਪ ਬੀਠਲਾ। ਨਾ ਉਦੋਂ ਮੰਦਰ 'ਚ ਵੜਨ ਦਿੱਤਾ ਜਾਂਦਾ ਸੀ ਤੇ ਨਾ ਅੱਜ। ਨਾ ਉਦੋਂ ਉਸ ਨੂੰ ਬਰਾਬਰਤਾ ਦਿੱਤੀ ਜਾਂਦੀ ਸੀ, ਨਾ ਅੱਜ। ਉਦੋਂ ਵੀ ਚਾਰ ਵਰਨ ਸਨ, ਅੱਜ ਵੀ ਚਾਰ ਵਰਨ ਨੇ ਭਾਰਤੀ ਸੰਸਕ੍ਰਿਤੀ ਦੇ। ਇੱਕ ਸਿੱਖ ਸੰਸਕ੍ਰਿਤੀ, ਇੱਕ ਸਿੱਖ ਸੱਭਿਆਚਾਰ, ਇੱਕ ਸਿੱਖ ਵਿਰਸਾ ਉੱਠਿਆ, ਜਿਹਨੇ ਕਿਹਾ, ਨਾਨਕ ਸਤਿਗੁਰ ਐਸਾ ਜਾਣੀਐ ਜੋ ਸਭ ਸਹਿ ਲਏ ਮਿਲਾਏ ਜੀਓ। ਭਾਈ ਮਰਦਾਨੇ ਤੋਂ ਲੈ ਕੇ ਭਾਈ ਲਾਲੋਆਂ ਤੱਕ ਤੋਂ ਸਫ਼ਰ ਕਰਦੇ ਗੁਰੂ ਨਾਨਕ ਸਾਹਿਬ ਮਹਾਰਾਜ ਸਾਰਿਆਂ ਨੂੰ ਆਪਣੇ ਕਲਾਵੇ ਵਿੱਚ ਲੈ ਕੇ ਕਹਿੰਦੇ ਨੇ, ਜਪ ਆਦ ਸੱਚ, ਜੁਗਾਦ ਸੱਚ, ਹੈ ਭੀ ਸੱਚ, ਨਾਨਕ ਹੋਸੀ ਭੀ ਸੱਚ। ਇਹ ਭਾਰਤੀ ਸੰਸਕ੍ਰਿਤੀ ਨਹੀਂ ਸੀ। ਜਿਨ੍ਹਾਂ ਨੂੰ ਕਦੇ ਮੰਦਰ ਵਿੱਚੋਂ ਕੱਢਿਆ ਜਾਂਦਾ, ਦੁਰਕਾਰਿਆ ਜਾਂਦਾ, ਮਾਰਿਆ ਜਾਂਦਾ, ਗੁਰੂ ਸਾਹਿਬਾਨ ਜੀ ਨੇ ਉਹਨਾਂ ਭਗਤ ਸਾਹਿਬਾਨ ਜੀ ਦੀ ਬਾਣੀ ਨਾਲ ਲਿਆ ਕੇ ਰਲਾ ਕੇ ਐਸਾ ਇਨਕਲਾਬ ਪੈਦਾ ਕੀਤਾ ਸੰਸਾਰ ਵਿੱਚ, ਤੂੰ ਜਿਨ੍ਹਾਂ ਨੂੰ ਮੰਦਰ ਵਿੱਚ ਨਹੀਂ ਸੀ ਵੜਨ ਦਿੰਦਾ, ਅੱਜ ਜਦੋਂ ਕੋਈ ਵੀ ਵਿਪਰ ਵੀ ਗੁਰਦੁਆਰੇ ਆਵੇ, ਇਹਨਾਂ ਭਗਤ ਸਾਹਿਬਾਨ ਨੂੰ ਵੀ ਨਮਸਕਾਰ ਕਰਦਾ ਹੈ। ਇਹ ਸਿੱਖ ਵਿਰਸਾ ਹੈ, ਇਹ ਅਕਾਲ ਪੁਰਖ ਦਾ ਵਿਰਸਾ ਹੈ, ਜਿਹਦੇ ਕਰਕੇ ਗੁਰੂ ਤੇਗ ਬਹਾਦਰ ਨੇ ਸ਼ਹਾਦਤ ਦਿੱਤੀ। ਜਿਸ ਵਿਰਸੇ ਦਾ ਤੁਸੀਂ ਮਾਣ ਕਰਦੇ ਹੋ, ਹਜ਼ਾਰਾਂ ਲੋਕਾਂ ਦੇ ਕਤਲ ਤੇ ਖੜਾ ਹੈ ਤੇ ਨੌਵੇਂ ਪਾਤਸ਼ਾਹ ਦੀ ਸ਼ਹਾਦਤ ਖੜੀ ਹੈ। ਭੈ ਕਾਹੂ ਕੋ ਦੇਤ ਨਹਿ, ਨਹਿ ਭੈ ਮਾਨਤ ਆਨ, ਕਹੋ ਨਾਨਕ ਸੁਣ ਰੇ ਮਨਾ, ਗਿਆਨੀ ਤਾਹਿ ਬਖਾਨ। ਸਾਡੇ ਅੰਦਰ ਵੜੇ ਹੋਏ ਕੁਝ ਬਹਿਰੂਪੀਏ ਅਜੇ ਵੀ ਜਾਤ ਪਾਤ, ਕਰਮ ਕਾਂਡ, ਬਾਬਾਵਾਦ, ਸੰਤਵਾਦ, ਗੁਰੂਵਾਦ ਨੂੰ ਪ੍ਰੋਤਸਾਹਿਤ ਕਰ ਰਹੇ ਨੇ, ਜਿਹੜੇ ਇਨਡਾਇਰੈਕਟ ਤਰੀਕੇ ਦੇ ਨਾਲ ਏਜੰਸੀਆਂ ਤੇ ਸਰਕਾਰਾਂ ਲਈ ਕੰਮ ਕਰਦੇ ਨੇ। ਪੰਥ ਨੇ ਅਰਦਾਸ ਦਿੱਤੀ, ਕਹਿਣ ਲੱਗੇ, ਇਹਨਾਂ ਨੂੰ ਛੱਡ, ਤੇਰੀ ਸੁਰਤ ਵਿੱਚ ਧਿਆਨ ਆਵੇ ਪੰਜਾਂ ਪਿਆਰਿਆਂ, ਚੌਹਾਂ ਸਾਹਿਬਜ਼ਾਦਿਆਂ, 40 ਮੁਕਤਿਆਂ, ਹੱਠੀਆਂ, ਜਪੀਆਂ, ਤਪੀਆਂ, ਜਿਨ੍ਹਾਂ ਨਾਮ ਜਪਿਆ, ਵੰਡ ਛਕਿਆ, ਦੇਗ ਚਲਾਈ, ਤੇਗ ਵਾਹੀ, ਦੇਖ ਕੇ ਅਣਡਿੱਠ ਕੀਤਾ, ਤਿਨ੍ਹਾਂ ਪਿਆਰਿਆਂ ਸਚਿਆਰਿਆਂ ਦੀ ਕਮਾਈ ਦਾ ਧਿਆਨ ਧਰ ਕੇ ਖਾਲਸਾ ਜੀ ਬੋਲੋ ਜੀ। ਇਹ ਕਦੇ ਵੀ ਉਸ ਹਿੰਦੂ ਸੰਸਕ੍ਰਿਤੀ ਦਾ ਹਿੱਸਾ ਨਹੀਂ ਨੇ। ਇਹ ਸਿੱਖ ਵਿਰਸਾ ਹੈ ਜਿਨ੍ਹਾਂ ਦਾ ਧਿਆਨ ਅਸੀਂ ਧਰਨਾ ਸੀ। ਫੇਰ ਗੱਲ ਆ ਗਈ, ਅੱਜ ਜਣਾ ਖਣਾ ਪੰਜਾਬ ਦੇ ਵਿੱਚ ਬਾਬਾ ਬਣਾਇਆ ਜਾ ਰਿਹਾ, ਗੁਰੂ ਬਣਾਇਆ ਜਾ ਰਿਹਾ। ਸਿੱਖੀ ਬਾਣੇ ਦੇ ਵਿੱਚ, ਸਿੱਖੀ ਸਰੂਪ ਦੇ ਵਿੱਚ ਬੜੇ ਲੰਮੇ ਸਮੇਂ ਤੋਂ ਚੱਲ ਰਿਹਾ ਹੈ, ਪਰ ਹੁਣ ਤਾਂ ਇੰਨੀ ਜ਼ਿਆਦਾ ਬੁਰੀ ਹਾਲਤ ਹੋ ਗਈ ਕਿ ਜਿਹਨੂੰ ਵੀ ਕੋਈ ਕੇਂਦਰ ਜਾਂ ਉਹਨਾਂ ਦੀ ਏਜੰਸੀਆਂ ਥਾਪ ਦਿੰਦੀਆਂ, 500-700 ਸਿੱਖ ਉਹਦੇ ਕੋਲ ਜਾ ਬੈਠਦਾ। ਕੋਈ ਪੀਲੇ ਕੱਪੜੇ ਪਾਏ ਹੋਣ ਬਾਬਾ ਉਹਦੇ ਕੋਲ ਸਾਡੇ ਕਥਾਵਾਚਕ ਜਾ ਕੇ ਮੱਥਾ ਟੇਕ ਰਹੇ ਨੇ। ਪੰਥ ਨੇ ਕਿਹਾ, ਨਹੀਂ, ਮੈਂ ਮੁਸ਼ਕਲਾਂ ਵੀ ਦੱਸ ਰਿਹਾ ਤੇ ਹੱਲ ਵੀ ਦੱਸ ਰਿਹਾ। ਸੰਗਤ, ਮੈਂ ਪਹਿਲੀ ਬੇਨਤੀ ਕੀਤੀ, ਥਾਂ ਥਾਂ ਤੇ ਤੁਹਾਨੂੰ ਕਿਤਾਬਾਂ, ਲਿਟਰੇਚਰ ਬਹੁਤ ਕੁਝ ਮਿਲ ਜਾਏਗਾ, ਪਰ ਤੇਰੇ ਧਿਆਨ ਵਿੱਚ ਦਸਾਂ ਪਾਤਸ਼ਾਹੀਆਂ ਦੀ ਜੋਤ, ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਪਾਠ ਦੀਦਾਰ ਦਾ ਧਿਆਨ ਧਰ ਕੇ ਬੋਲੋ ਜੀ। ਇਹਨਾਂ ਸ਼ਬਦਾਂ ਨੂੰ ਚੇਤੇ ਵਿੱਚ ਰੱਖਣਾ ਕਿ ਮੇਰੇ ਵਾਸਤੇ ਗੁਰੂ ਗ੍ਰੰਥ ਸਾਹਿਬ ਦੀ ਬਾਣੀ ਤੋਂ ਉੱਤਾ ਕੋਈ ਗਿਆਨ ਨਹੀਂ ਹੈ। ਦੂਜੀ ਮੈਂ ਬੇਨਤੀ ਕੀਤੀ, ਬਹੁਤ ਕਲਚਰ, ਬਹੁਤ ਸੱਭਿਆਚਾਰ ਸਾਡੀ ਸੁਰਤ ਵਿੱਚ ਵਾੜੇ ਜਾ ਰਹੇ ਨੇ ਕਿ ਗੁਰੂ ਸਾਹਿਬ ਨੇ ਇਹ ਸੰਸਕ੍ਰਿਤੀ ਵਾਸਤੇ, ਇਹਦੇ ਵਾਸਤੇ ਕੁਰਬਾਨੀ ਦਿੱਤੀ। ਕਹਿਣ ਤੋਂ ਝੱਕਦੇ ਨੇ ਕਿ ਗੁਰੂ ਸਾਹਿਬ ਨੇ ਤਿਲਕ ਜੰਜੂ ਵਾਸਤੇ ਕੁਰਬਾਨੀ ਦਿੱਤੀ, ਕਹਿ ਨਹੀਂ ਰਹੇ।
ਦੂਜੀ ਫਿਰ ਚੇਤੇ ਵਿੱਚ ਰਹਿਣ ਤੇਰੇ ਪੰਜ ਪਿਆਰੇ, ਵੀ ਅੱਜ ਨਹੀਂ ਤੇ ਕੱਲ੍ਹ ਮੈਂ ਤਿਆਰੀ ਕਰਕੇ ਪੰਜਾਂ ਕੋਲੋਂ ਅੰਮ੍ਰਿਤ ਛਕਣਾ ਹੈ। ਫਿਰ ਸਾਡੇ ਆਈਡੀਅਲ ਚੇਂਜ ਕਰ ਦਿੱਤੇ ਗਏ। ਕੁਝ ਸਿੱਖ ਪਰਿਵਾਰਾਂ ਦੇ ਘਰ ਵਿੱਚ ਜਾਣਾ, ਵੱਖਰੇ ਵੱਖਰੇ ਬਾਬੇ, ਵੱਖਰੇ ਵੱਖਰੇ ਸ਼ਹੀਦ, ਕਈਆਂ ਨੇ ਤਾਂ ਸ਼ਹੀਦਾਂ ਦੇ ਨਾਂ ਤੇ ਚੁਪਹਿਰੇ ਵੀ ਸ਼ੁਰੂ ਕਰ ਦਿੱਤੇ ਸੰਗਤ। ਪੰਥ ਨੇ ਕਿਹਾ ਨਹੀਂ, ਇਹਨਾਂ ਸਾਰਿਆਂ ਨੂੰ ਇਕੱਠਾ ਕੀਤਾ ਤੇ ਪੰਥ ਨੇ ਕਿਹਾ ਜਿਨ੍ਹਾਂ ਸਿੰਘਾਂ ਸਿੰਘਣੀਆਂ ਧਰਮ ਹੇਤ ਸੀਸ ਦਿੱਤੇ, ਬੰਦ ਬੰਦ ਕਟਾਏ, ਖੋਪਰੀਆਂ ਲੁਹਾਈਆਂ, ਚਰਖੜੀਆਂ ਤੇ ਚੜ੍ਹੇ, ਆਰਿਆਂ ਨਾਲ ਚਿਰਾਏ ਗਏ, ਗੁਰਦੁਆਰਿਆਂ ਦੀ ਸੇਵਾ ਲਈ ਕੁਰਬਾਨੀਆਂ ਕੀਤੀਆਂ, ਧਰਮ ਨਹੀਂ ਹਾਰਿਆ, ਸਿੱਖੀ ਕੇਸਾਂ ਸੁਆਸਾਂ ਸੰਗ ਨਿਭਾਈ। ਇਹ ਉਹ ਮੁਕਾ ਗਏ ਨੇ, ਉਹ ਨਿਭਾ ਗਏ ਨੇ। ਪੰਥ ਕਹਿੰਦਾ ਇਹ ਤੇ ਗੱਲ ਮੁੱਕੀ ਨਹੀਂ ਓ, ਤਿੰਨਾਂ ਦੀ ਕਮਾਈ ਦਾ ਧਿਆਨ ਧਰ ਕੇ ਖਾਲਸਾ ਜੀ ਬੋਲੋ ਜੀ, ਤੇਰੀ ਸੁਰਤ ਵਿੱਚ ਉਹਨਾਂ ਦੀ ਕਮਾਈ ਹੋਵੇਗੀ ਤੇ ਦੁਨੀਆ ਦੀ ਕੋਈ ਤਾਕਤ ਤੇਰੇ ਕੋਲੋਂ ਧਰਮ ਨਹੀਂ ਖੋਹ ਸਕਦੀ। ਗੱਲ ਤਾਂ ਸੰਗਤ ਧਿਆਨ ਦੀ ਹੈ ਨਾ। ਸਵੇਰੇ ਅਰਦਾਸ ਕੀਤੀ, ਸ਼ਾਮ ਨੂੰ ਅਰਦਾਸ ਕੀਤੀ ਕਿ ਵਾਕਈ ਸਾਡੇ ਧਿਆਨ ਵਿੱਚ ਪੰਜ ਪਿਆਰੇ ਨੇ, ਕਿ ਵਾਕਈ ਸਾਡੇ ਧਿਆਨ ਵਿੱਚ ਚਾਰ ਸਾਹਿਬਜ਼ਾਦੇ ਨੇ, ਕਿ ਵਾਕਈ ਸਾਡੀ ਸੁਰਤ ਉਹਨਾਂ ਨਾਲ ਜੁੜੀ ਹੋਈ ਹੈ ਜਿਨ੍ਹਾਂ ਨੇ ਸਿੱਖੀ ਕੇਸਾਂ ਸੁਆਸਾਂ ਸੰਗ ਨਿਭਾਈ, ਜਾਂ ਅਸੀਂ ਰੋਜ਼ ਆਪਣੇ ਬੱਚਿਆਂ ਨੂੰ ਕੇਸ ਕਟਾਉਣ ਵਾਸਤੇ ਲੈ ਕੇ ਤੁਰੇ ਹੋਏ ਹਾਂ, ਜਾਂ ਸਾਡੀ ਸੁਰਤ ਵਿੱਚ ਵੱਖਰੇ ਵੱਖਰੇ ਬਾਬਿਆਂ ਦਾ ਉਪਦੇਸ਼, ਵੱਖਰੇ ਵੱਖਰੇ ਝਗੜੇ, ਵੱਖਰੀਆਂ ਵੱਖਰੀਆਂ ਮਰਿਆਦਾਵਾਂ। ਮੈਂ ਬੇਨਤੀ ਕਰਦਾ ਹੁੰਦਾ, ਲੜਾਈ ਤੇ ਇਹ ਹੈ ਨਾ ਵੀ ਮੇਰਾ ਬਾਬਾ ਵੱਡਾ ਕਿ ਤੇਰਾ ਵੱਡਾ। ਗੁਰੂ ਗ੍ਰੰਥ ਸਾਹਿਬ ਜੀ ਨੇ ਫੈਸਲਾ ਕਰ ਦਿੱਤਾ। ਮਹਾਰਾਜ ਜੀ ਕਹਿਣ ਲੱਗੇ, ਇਹਨਾਂ ਬਾਬਿਆਂ ਤੋਂ ਨਾ ਲੜਿਓ, ਮੇਰੇ ਵਾਸਤੇ ਸਭ ਤੇ ਵੱਡਾ ਸਤਿਗੁਰ ਨਾਨਕ, ਬੋਲੋ ਜੀ, ਜਿਨ ਕਲ ਰਾਖੀ ਮੇਰੀ। ਮੈਨੂੰ ਕਿਸੇ ਨਾਲ ਕੋਈ ਮੇਰਾ ਵੈਰ ਵਿਰੋਧ ਨਹੀਂ, ਪਰ ਮੇਰੇ ਵਾਸਤੇ ਗੁਰੂ ਗ੍ਰੰਥ ਸਾਹਿਬ ਜੀ ਮੇਰੇ ਗੁਰੂ ਨੇ, ਇਹੋ ਹੀ ਮੇਰੇ ਸਭ ਕੁਝ ਨੇ। ਫਿਰ ਗੁਰੂ ਪਿਆਰੀ ਸਾਧ ਸੰਗਤ, ਗੁਰੂ ਤੇਗ ਬਹਾਦਰ ਦੀ ਸ਼ਹਾਦਤ, ਅੱਜ ਸਰਕਾਰਾਂ ਆਪਣੇ ਲਾਹੇ ਲੈਣ ਨੂੰ ਕਿ ਅਸੀਂ ਮਹਾਰਾਜ ਦੇ ਬੜੇ ਵੱਡੇ ਭਗਤ ਹਾਂ, ਬੜੇ ਵੱਡੇ ਅਸੀਂ ਉਹਨਾਂ ਦੇ ਮੁਰੀਦ ਹਾਂ, BJP ਤੋਂ, RSS ਤੋਂ ਲੈ ਕੇ ਸਾਰਿਆਂ ਦਾ ਜ਼ੋਰ ਲੱਗਿਆ ਹੋਇਆ ਹੈ। ਪੰਥ ਇਹ ਗੱਲ ਸਮਝ ਲਵੇ, ਗੁਰੂ ਤੇਗ ਬਹਾਦਰ ਮਹਾਰਾਜ ਦੀ ਸ਼ਹਾਦਤ freedom of faith, freedom of religion, freedom of speech ਵਾਸਤੇ ਸੀ। ਜਿਹੜੀ ਦੁਨੀਆ ਦੇ ਹਰ ਮਨੁੱਖ ਦੀ ਆਜ਼ਾਦੀ ਦੀ ਲੜਾਈ ਹੈ, ਉਹ ਗੁਰੂ ਤੇਗ ਬਹਾਦਰ ਮਹਾਰਾਜ ਤੋਂ ਸ਼ੁਰੂ ਹੋਈ ਹੋਈ ਹੈ। ਜਿਹੜੇ ਅੱਜ UNO ਵਗੈਰਾ ਬਣੇ ਨੇ ਤੇ ਹੁਣ ਬਣੇ ਨੇ, ਗੁਰੂ ਤੇਗ ਬਹਾਦਰ ਮਹਾਰਾਜ ਚਾਂਦਨੀ ਚੌਂਕ ਵਿੱਚ ਬੈਠ ਕੇ ਸੀਸ ਦੇ ਰਹੇ ਨੇ ਮਨੁੱਖਤਾ ਦੀ ਆਜ਼ਾਦੀ ਵਾਸਤੇ, ਧਰਮ ਦੀ ਆਜ਼ਾਦੀ ਵਾਸਤੇ, ਸੱਚ ਦੀ ਆਜ਼ਾਦੀ ਵਾਸਤੇ। ਤੇ ਦੇਖਣਾ ਪਵੇਗਾ ਕਿ ਹੁਣ ਦੀਆਂ ਸਰਕਾਰਾਂ ਆਪਣੇ ਏਜੰਡਿਆਂ ਨਾਲ ਸਿੱਖਾਂ ਨੂੰ ਗੁਲਾਮ ਨਹੀਂ ਬਣਾ ਰਹੀਆਂ।
ਹਾਲਤ ਇੱਥੋਂ ਤੱਕ ਪਹੁੰਚ ਗਈ, ਜਿਨ੍ਹਾਂ ਦੇ ਕਦੇ ਤਿਲਕ ਜੰਜੂ ਤੇ ਟੈਕਸ ਲੱਗਦਾ ਹੁੰਦਾ ਸੀ, ਅੱਜ ਉਹ ਸਾਡੀਆਂ ਕਿਰਪਾਨਾਂ ਲਵਾਉਣ ਲੱਗ ਪਏ ਫਲਾਈਟਾਂ ਦੇ ਵਿੱਚ ਤੇ ਰੇਲਵੇ ਸਟੇਸ਼ਨ ਤੇ। ਉਹ ਪਰਖ ਰਹੇ ਨੇ। ਉਹ ਦਿਨ ਦੂਰ ਨਹੀਂ ਜਦੋਂ ਤੁਹਾਨੂੰ ਕਿਹਾ ਜਾਵੇਗਾ ਕਿਰਪਾਨ ਪਾਉਣੀ ਜੇ ਤੇ 500 ਰੁਪਈਆ ਟੈਕਸ ਦੇ ਕੇ ਲੰਘੋ ਸਾਡੇ ਰੇਲਵੇ ਸਟੇਸ਼ਨ ਦੀ, ਸਾਡੇ ਏਅਰਪੋਰਟ ਥਾਣੀ। ਤਾਂ ਅਸੀਂ ਕਹਿੰਦੇ ਹਾਂ ਰਾਜ ਕਰੇਗਾ ਖਾਲਸਾ। ਬਹੁਤ ਵੱਡੇ ਸਿੱਖਾਂ ਦੀ ਗਿਣਤੀ ਉਹਨਾਂ ਦੇ ਨਾਲ ਜਾ ਰਲੀ ਜਿਹੜੇ ਬਹਿਰੂਪੀਏ ਸਨ। ਪਰ ਸਾਨੂੰ ਪੰਥ ਨੇ ਗੱਲ ਕਹੀ, ਕਹਿਣ ਲੱਗੇ ਡੋਲੀਂ ਨਾ। ਮੈਂ ਦੋ ਲਾਈਨਾਂ ਬੇਨਤੀ ਕੀਤੀ ਸੀ ਇੱਕ ਦਿਨ, ਬਹੁਤ ਮਨ ਡੋਲਿਆ ਸੀ ਹਾਲਾਤ ਵੇਖ ਕੇ। ਕਹਿੰਦੇ ਕਹਾਉਂਦੇ ਖਾੜਕੂ ਸਿੰਘ, ਕਹਿੰਦੇ ਕਹਾਉਂਦੇ ਖਾੜਕੂ ਜਥੇਬੰਦੀਆਂ ਦੇ ਮੁਖੀ, ਕਹਿੰਦੇ ਕਹਾਉਂਦੇ ਜਿਹੜੇ ਸਿੱਖਾਂ ਦੇ ਸਿਰਮੌਰ ਸਨ ਦਿੱਲੀ ਵਿੱਚ ਬੈਠੇ ਹੋਏ, ਉਹ ਇਹਨਾਂ ਨਾਲ ਜਾ ਰਲੇ। ਮਨ ਡੋਲਿਆ ਤੇ ਮੈਂ ਦੋ ਲਾਈਨਾਂ ਲਿਖੀਆਂ। ਕਾਫਲੇ ਨਾਲ ਤੁਰਿਆ ਸਾਂ, ਇਕੱਲਾ ਰਹਿ ਗਿਆ, ਪਿੱਛੇ ਮੁੜ ਕੇ ਦੇਖਿਆ ਕਲਗੀਆਂ ਵਾਲਾ ਨਾਲ ਸੀ, ਮੈਂ ਫਿਰ ਚੜ੍ਹਦੀ ਕਲਾ ਚ ਆ ਗਿਆ। ਫਿਰ ਤੁਹਾਨੂੰ ਇੱਥੇ ਆਣ ਕੇ ਬਹੁਤ ਸਾਰੇ ਲੋਕ ਕਹਿਣਗੇ ਸਾਡੇ ਡੇਰੇ ਤੇ ਆਇਓ, ਸਾਡੇ ਸਥਾਨ ਤੇ ਆਇਓ, ਸਾਡੇ ਕੋਲ ਆਇਓ, ਈਵਨ ਕਿ ਗੁਰਦੁਆਰਿਆਂ ਵਿੱਚ ਬੈਠ ਕੇ ਵੀ ਕਹਿੰਦੇ ਨੇ। ਪੰਥ ਨੇ ਕਿਹਾ ਨਹੀਂ। ਮੈਂ ਨਾਲ ਨਾਲ ਮੁਸ਼ਕਿਲਾਂ ਦੀ ਗੱਲ ਕਰ ਰਿਹਾ, ਹੱਲ ਦੀ ਗੱਲ ਕਰ ਰਿਹਾ। ਤੁਸੀਂ ਰੋਡੇ ਸ਼ਾਹ ਦੇ ਜਾਣਾ ਹੈ ਕਿ ਸ਼ੇਖ ਫਤਿਹ ਦੇ ਜਾਣਾ ਹੈ ਕਿ ਵੱਖਰੇ ਵੱਖਰੇ ਡੇਰਿਆਂ ਤੇ ਜਾਣਾ ਹੈ? ਪੰਥ ਨੇ ਫੈਸਲਾ ਕੀਤਾ ਨਹੀਂ, ਤੂੰ ਕਿੱਥੇ ਜਾਣਾ ਹੈ? ਪੰਜਾਂ ਤਖਤਾਂ ਸਰਬੱਤ ਗੁਰਦੁਆਰਿਆਂ ਦਾ ਧਿਆਨ ਧਰ ਕੇ ਬੋਲੋ ਜੀ, ਤੇਰੀ ਸੁਰਤ ਵਿੱਚ ਪੰਜ ਤਖਤ ਹੋਣ, ਤੇਰੀ ਸੁਰਤ ਵਿੱਚ ਸਾਰੇ ਇਤਿਹਾਸਿਕ ਗੁਰੂ ਧਾਮ ਹੋਣ, ਇਹਨਾਂ ਨੂੰ ਛੱਡ ਕੇ ਤੂੰ ਕਿਤੇ ਨਾ ਜਾਵੇਂ। ਪੰਥ ਨੇ ਕਿਹਾ ਤੇਰੇ ਧਿਆਨ ਵਿੱਚ ਤੇਰੇ ਗੁਰੂ ਧਾਮ ਵਸੇ ਹੋਣ, ਕਿਸੇ ਬਾਬੇ ਦਾ ਡੇਰਾ ਨਹੀਂ। ਇਹ ਫੈਸਲਾ ਮੇਰਾ ਨਹੀਂ ਸੰਗਤ, ਇਹ ਪੰਥ ਦਾ ਹੈ। ਜਦੋਂ ਆਈਡੀਓਲੋਜੀ ਦੀ ਗੱਲ ਆਵੇ, ਜਦੋਂ ਫਿਲਾਸਫੀ ਦੀ ਗੱਲ ਆਵੇ, ਤਾਂ ਗੁਰੂ ਗ੍ਰੰਥ ਸਾਹਿਬ ਮਹਾਰਾਜ ਤੋਂ ਬਿਨਾਂ ਕੋਈ ਫਿਲਾਸਫੀ ਨਹੀਂ। ਜਦੋਂ ਆਈਡੀਅਲ ਪਰਸਨਸ ਦੀ ਗੱਲ ਆਵੇ ਤਾਂ ਪੰਜਾਂ ਪਿਆਰਿਆਂ, ਚੌਂ ਸਾਹਿਬਜ਼ਾਦਿਆਂ, 40 ਮੁਕਤਿਆਂ ਤੋਂ, ਇਹਨਾਂ ਗੁਰਸਿੱਖਾਂ ਤੋਂ ਬਿਨਾਂ ਸਾਡਾ ਕੋਈ ਆਈਡੀਅਲ ਨਹੀਂ। ਤੇ ਜਦੋਂ ਸ਼ਹੀਦਾਂ ਦੀ ਗੱਲ ਆਵੇ ਤੇ ਫਿਰ ਜਿਨ੍ਹਾਂ ਸਿੰਘਾਂ ਸਿੰਘਣੀਆਂ ਧਰਮ ਹੇਤ ਸੀਸ ਦਿੱਤੇ, ਬੰਦ ਬੰਦ ਕਟਾਏ, ਖੋਪਰੀਆਂ ਲੁਹਾਈਆਂ, ਚਰਖੜੀਆਂ ਤੇ ਚੜ੍ਹੇ, ਆਰਿਆਂ ਨਾਲ ਚਿਰਾਏ ਗਏ, ਨਾਂ ਵੀ ਚੇਤੇ ਉਹਨਾਂ ਦੇ? ਕੀ ਆਪਣੇ ਬੱਚਿਆਂ ਨੂੰ ਦੱਸਿਆ ਕਿ ਅਸੀਂ ਇੰਨੇ, ਅੱਜ ਅਸੀਂ ਬੜੀ ਗੱਲ ਜੀ ਮੈਂਟਲ ਹੈਲਥ ਦੀ ਗੱਲ ਚੱਲ ਰਹੀ ਆ। ਉਹ ਪਿਆਰਿਓ, ਦੇਖੋ, ਪਿਤਾ ਭਾਈ ਸੁਬੇਗ ਸਿੰਘ ਜਦੋਂ ਸ਼ਹਿਬਾਜ਼ ਸਿੰਘ ਨੂੰ ਚਰਖੜੀ ਤੇ ਚੜ੍ਹਾਇਆ ਗਿਆ ਨਾ, ਪਿਓ ਪੁੱਤਰ ਨੇ ਇੱਕ ਵਾਰੀ ਵੀ ਨਹੀਂ ਕਿਹਾ, ਮਹਾਰਾਜਾ ਚਰਖੜੀ ਦੂਰ ਕਰ ਦੇ, ਉੱਥੇ ਖੜ੍ਹੇ ਹੋ ਆਪਣੇ ਆਪ ਨੂੰ। ਅਸੀਂ ਨਿੱਕੀਆਂ ਨਿੱਕੀਆਂ ਮੁਸ਼ਕਲਾਂ ਤੇ ਬਾਬੇ ਲੱਭਦੇ ਹਾਂ, ਜੋਤਸ਼ੀ ਲੱਭਦੇ ਹਾਂ, ਆਸਰੇ ਲੱਭਦੇ ਹਾਂ।
ਭਾਈ ਸ਼ੁਬੇਗ ਸਿੰਘ ਤੇ ਸ਼ਹਿਬਾਜ਼ ਸਿੰਘ ਦੀ ਮੂਵੀ ਦੇਖਿਓ ਤੁਸੀਂ। ਇਤਿਹਾਸ ਤਾਂ ਪੜ੍ਹਨਾ ਨਹੀਂ, ਮੈਨੂੰ ਪਤਾ, ਸਿੱਖਾਂ ਨੂੰ ਪੜ੍ਹਨ ਦੀ ਆਦਤ ਹੀ ਨਹੀਂ। ਸਿੱਖ ਦੀ ਅੱਜ ਦੌੜ ਲੰਗਰ ਤੱਕ ਰਹਿ ਗਈ ਹੈ, ਖਿਮਾ ਕਰਨਾ। ਪੜ੍ਹ ਕੇ ਦੇਖਿਓ, ਭਾਈ ਸ਼ੁਬੇਗ ਸਿੰਘ ਤੇ ਸ਼ਹਿਬਾਜ਼ ਸਿੰਘ ਹੱਥ ਜੋੜ ਕੇ ਅਰਦਾਸ ਨਹੀਂ ਕਰਦੇ, ਮਹਾਰਾਜ ਸਾਡੀ ਮੁਸ਼ਕਿਲ ਦੂਰ ਕਰ ਦੇ, ਆ ਮੌਤ ਦੂਰ ਕਰ ਦੇ, ਆ ਚਰਖੜੀ ਦੂਰ ਕਰ ਦੇ। ਉਹ ਕਹਿੰਦੇ ਨੇ, ਸੱਚੇ ਪਾਤਸ਼ਾਹ ਜੀ ਕਿਰਪਾ ਕਰਿਓ, ਇੱਕ ਦੀਆਂ ਦੋ ਚਰਖੜੀਆਂ ਹੋ ਜਾਣ, ਇੱਕ ਦੇ ਦੋ ਜਲਾਦ ਹੋ ਜਾਣ, ਸਾਡੀ ਸਿੱਖੀ ਕੇਸਾਂ ਸੁਆਸਾਂ ਸੰਗ ਨਿਭ ਜਾਵੇ। ਪੜ੍ਹ ਕੇ ਦੇਖਿਓ, 12 ਸਾਲ ਦਾ ਬੱਚਾ। ਇਹ ਹੈ ਤੁਹਾਡਾ ਵਿਰਸਾ, ਇਹ ਹੈ ਤੁਹਾਡੀ ਸੰਸਕ੍ਰਿਤੀ, ਜਿਹਦੀ ਉਹ ਗੱਲ ਨਹੀਂ ਕਰਨਗੇ ਤੇ ਤੁਸੀਂ ਭੁੱਲ ਗਏ ਹੋ। 12 ਸਾਲ ਦਾ ਬੱਚਾ, 700 ਸਿੱਖ ਖੜਾ, 1716, ਦਿੱਲੀ, ਚਾਂਦਨੀ ਚੌਂਕ ਦੇ ਸਾਹਮਣੇ, ਲਾਲ ਕਿਲੇ ਦੇ ਬਾਹਰ ਆਵਾਜ਼ ਮਾਰਦਾ ਹੈ ਜਲਾਦ। ਕਾਜੀ ਪੁੱਛਦਾ ਹੈ, ਮੌਤ ਕਬੂਲ ਕਿ ਇਸਲਾਮ? ਸਿੱਖ ਸਿਰ ਅੱਗੇ ਕਰਕੇ ਕਹਿੰਦਾ ਹੈ, ਮੌਤ। ਸਿਰ ਕੱਟ ਦਿੱਤਾ ਜਾਂਦਾ ਹੈ, ਸਿਰ ਇੱਕ ਪਾਸੇ, ਧੜ ਇੱਕ ਪਾਸੇ। ਜਦੋਂ ਬਾਰ-ਬਾਰ ਪੁੱਛਦੇ ਨੇ ਨਾ, ਮੌਤ ਕਬੂਲ ਕਿ ਇਸਲਾਮ? ਇੱਕ ਸਿੰਘ ਬਜ਼ੁਰਗ ਸੀ, ਉਹ ਅੱਗੇ ਆਇਆ, ਕਹਿੰਦਾ, ਓ ਕਾਜੀ, ਓ ਜਲਾਦ, ਮੈਂ ਤੈਨੂੰ ਆ 700 ਵੱਲੋਂ ਇੱਕੋ ਵਾਰੀ ਕਹਿ ਦੇਣਾ, ਸਾਨੂੰ ਮੌਤ ਕਬੂਲ ਹੈ, ਸਿੱਖੀ ਛੱਡਣੀ ਕਬੂਲ ਨਹੀਂ। ਇਹ ਸਾਰਿਆਂ ਵੱਲੋਂ ਮੈਂ ਕਹਿ ਦੇਣਾ। ਅੱਜ ਕੌਣ ਹੈ ਸਾਡੇ ਵਿੱਚੋਂ ਕਹੇ, ਮੈਨੂੰ ਮੌਤ ਕਬੂਲ ਹੈ, ਸਿੱਖੀ ਛੱਡਣੀ ਕਬੂਲ ਨਹੀਂ? ਕਿੰਨੀ ਚੜ੍ਹਦੀ ਕਲਾ! 12 ਸਾਲ ਦਾ ਬੱਚਾ, ਮਾਂ ਆ ਗਈ ਚਿੱਠੀ ਲੈ ਕੇ। ਆਹ ਵਿਰਸਾ ਹੈ, ਇਹ ਗੁਰੂ ਤੇਗ ਬਹਾਦਰ ਮਹਾਰਾਜ ਦੀ ਸ਼ਹਾਦਤ ਚੋਂ ਨਿਕਲਿਆ ਜਜ਼ਬਾ ਹੈ। ਜਿੰਨੇ ਇਤਿਹਾਸਕਾਰ ਮੈਂ ਪੜ੍ਹੇ ਨੇ, ਉਹ ਕਹਿੰਦੇ ਨੇ ਗੁਰੂ ਤੇਗ ਬਹਾਦਰ ਮਹਾਰਾਜ ਦੀ ਸ਼ਹੀਦੀ ਦਾ ਅਸਰ ਕੀ ਹੈ? ਮਹਾਰਾਜ ਸ਼ਹੀਦ ਹੋ ਗਏ, ਤਿੰਨ ਸ਼ਹੀਦ ਹੋ ਗਏ। ਇਤਿਹਾਸਕਾਰ ਕਹਿੰਦੇ ਨੇ ਗੁਰੂ ਤੇਗ ਬਹਾਦਰ ਮਹਾਰਾਜ ਦੀ ਸ਼ਹਾਦਤ ਤੋਂ ਖਾਲਸਾ ਪੈਦਾ ਹੋਇਆ, ਜਿਹੜਾ ਸਦਾ ਅਮਰ ਹੈ, ਜਿਹੜਾ ਕਦੇ ਨਹੀਂ ਮਰੇਗਾ। ਤਿੰਨ ਚੀਜ਼ਾਂ ਪ੍ਰਗਟ ਨੇ ਸਿੱਖ ਇਤਿਹਾਸ ਵਿੱਚ। ਸਤਿਗੁਰੂ ਨਾਨਕ ਪ੍ਰਗਟਿਆ, ਮਿਟੀ ਧੁੰਦ ਜਗ ਚਾਨਣ ਹੋਆ। ਇੱਕ ਹੈ ਗੁਰੂ ਗ੍ਰੰਥ ਜੀ ਮਾਨਿਓ, ਪ੍ਰਗਟ ਗੁਰਾਂ ਕੀ ਦੇਹ। ਤੇ ਤੀਸਰਾ ਚੇਤੇ ਨਾ ਭੁੱਲਿਓ, ਪ੍ਰਗਟਿਓ ਖਾਲਸਾ ਪਰਮਾਤਮ ਕੀ ਮੌਜ। ਇਹ ਤਿੰਨ ਅਕਾਲ ਪੁਰਖ ਦੀ ਰਜ਼ਾ ਚੋਂ ਪ੍ਰਗਟ ਹੋਏ ਨੇ, ਕਦੇ ਖਤਮ ਨਹੀਂ ਹੋਣਗੇ। ਵੇਖਣਾ ਅਸੀਂ ਹੈ ਕਿ ਅਸੀਂ ਇਸ ਪ੍ਰਗਟ ਹੋਏ ਖਾਲਸੇ ਦਾ ਹਿੱਸਾ ਬਣਨਾ।
12 ਸਾਲ ਦੇ ਬੱਚੇ ਦੀ ਮਾਂ ਚਿੱਠੀ ਲੈ ਕੇ ਆ ਗਈ। ਬੱਚਾ ਸਿੱਖ ਨਹੀਂ। ਕਾਜੀ ਨੇ ਚਿੱਠੀ ਪੜ੍ਹੀ, ਕਹਿਣ ਲੱਗਾ, ਇਹ ਬੱਚਾ ਕਹਿੰਦਾ, ਬੱਚੇ ਦੀ ਮਾਂ ਕਹਿੰਦੀ ਹੈ ਵੀ ਤੂੰ ਸਿੱਖ ਨਹੀਂ, ਇੱਕ ਵਾਰੀ ਕਹਿ ਦੇ ਤੂੰ ਸਿੱਖ ਨਹੀਂ। 12 ਸਾਲ ਦੇ ਬੱਚੇ ਨੂੰ ਕਿਹਨੇ ਪੜ੍ਹਾਇਆ ਸੀ? ਉਹ ਗੁਰੂ ਪੰਥ ਦੇ ਵਿਹੜੇ ਵਿੱਚ ਪੜ੍ਹਿਆ ਬੱਚਾ, ਗੁਰਸਿੱਖਾਂ ਦੀ ਸੰਗਤ ਕੀਤੀ, ਖਾਲਸੇ ਦੀ ਸੰਗਤ ਕੀਤੀ, ਅੱਗੇ ਹੋ ਕੇ ਕਹਿੰਦਾ, ਮੇਰੀ ਮਾਂ ਝੂਠ ਬੋਲਦੀ ਹੈ, ਮੈਂ ਗੁਰੂ ਕਾ ਸਿੱਖ ਹਾਂ, ਮੈਨੂੰ ਪਹਿਲੋਂ ਸ਼ਹੀਦ ਕੀਤਾ ਜਾਵੇ। ਇਹ ਇਤਿਹਾਸ ਹੈ ਗੁਰੂ ਤੇਗ ਬਹਾਦਰ ਦੀ ਸ਼ਹਾਦਤ ਦਾ। ਜਿੰਨਾ ਚਿਰ ਆਪਣੇ ਘਰਾਂ ਵਿੱਚ ਇਹਨਾਂ ਸ਼ਹੀਦਾਂ ਦੀ, ਇਹਨਾਂ ਗੁਰਸਿੱਖਾਂ ਦੀ, ਇਹ ਗੁਰਸਿੱਖ ਬਣਾਉਣ ਵਾਲੀ ਗੁਰਬਾਣੀ ਦੀ ਗੱਲ ਨਹੀਂ ਚੱਲੇਗੀ, ਸਾਡੀ ਸਿੱਖੀ ਅੱਗੇ ਨਹੀਂ ਵਧੇਗੀ। ਆਓ ਆਪਣੇ ਘਰਾਂ ਵਿੱਚ ਸਾਖੀ ਤੇ ਗੁਰੂ ਕੀ ਸਿੱਖਿਆ, ਭਾਵੇਂ ਗੁਰਬਾਣੀ ਦਾ ਇੱਕ ਅੰਗ ਹੀ ਪੜ੍ਹੋ, ਆਪਣੇ ਘਰ ਵਿੱਚ ਇੱਕ ਸਿੱਖ ਦੀ ਸਾਖੀ ਕਰੋ। ਜਿਸ ਦਿਨ ਸ਼ੁਰੂ ਕਰ ਦਿੱਤੀ, ਉਸ ਦਿਨ ਸਾਡੇ ਘਰਾਂ ਤੇ ਬਖਸ਼ਿਸ਼ ਹੋਵੇਗੀ। ਬਾਬਾਣੀਆਂ ਕਹਾਣੀਆਂ ਪੁੱਤ ਸਪੁੱਤ ਕਰੇਨ। ਸਤਿਗੁਰੂ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਸਾਡੇ ਸਾਰਿਆਂ ਤੇ, ਆਪਣੇ ਪੰਥ ਤੇ ਕਿਰਪਾ ਕਰਨ। ਇਹ ਪੰਥ ਸਦਾ ਚੜ੍ਹਦੀ ਕਲਾ ਵਿੱਚ ਰਵੇ, ਇਹ ਪੰਥ ਗੁਰੂ ਗ੍ਰੰਥ ਸਾਹਿਬ ਜੀ ਦੀ ਤਾਬਿਆ ਰਵੇ। ਹੋਈਆਂ ਗਲਤੀਆਂ ਦੀ ਖਿਮਾ ਸੰਗਤ। ਇੱਕ ਵਾਰ ਫਿਰ ਆਪ ਜੀ ਨੂੰ ਗੁਰੂ ਗ੍ਰੰਥ ਸਾਹਿਬ ਜੀ ਦੇ ਪਹਿਲੇ ਪ੍ਰਕਾਸ਼ ਪੁਰਬ ਦੀ ਲੱਖ ਲੱਖ ਵਧਾਈ ਹੋਵੇ। ਫਤਿਹ ਗੱਜ ਕੇ ਬੁਲਾਓ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆ ਹੁਣ ਗੁਰੂ ਪਿਆਰੇ ਸਾਧ ਸੰਗਤ, ਸਤਿਕਾਰਯੋਗ ਭਾਈ ਕਵਲਜੀਤ ਸਿੰਘ ਜੀ, ਕਮਲਜੀਤ ਸਿੰਘ ਜੀ ਹਜ਼ੂਰੀ ਰਾਗੀ ਸ਼੍ਰੀ ਦਰਬਾਰ ਸਾਹਿਬ ਵਾਲੇ ਆਪ ਜੀ ਨੂੰ ਕੀਰਤਨ ਦੁਆਰਾ ਨਿਹਾਲ ਕਰਨਗੇ। ਉਹਨਾਂ ਕੋਲੋਂ ਪਿਆਰ ਨਾਲ ਕੀਰਤਨ ਸਰਵਣ ਕਰੋ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵਾਹ ਜੀ ਵਾਹ। ਖਾਲਸਾ, ਚੜ੍ਹਦੀ ਕਲਾ, ਖਾਲਸਾ।
ਵਾਹਿਗੁਰੂ ਜੀ ਕਾ
ਵਾਹਿਗੁਰੂ।